ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦੀ ਇਹ ਵੀਡੀਓ ਮੈਂ ਮੁਹੰਮਦ ਇਕਬਾਲ ਦੇ ਇੱਕ ਸ਼ੇਰ ਨਾਲ ਸ਼ੁਰੂ ਕਰਦਾ ਹਾਂ। मुद्दतें बीत गई हैं रंजो गम सहते हुए, अब तो शर्म सी आती है इस वतन को अपना वतन कहते हुए। ਤੁਸੀਂ ਕਹੋ ਜੀ ਕਿਉਂ? ਕਿਉਂ ਨਾ ਕਹੀਏ, ਕਿਉਂ ਨਾ ਸ਼ਰਮ ਆਵੇ ਇਸ ਵਤਨ ਨੂੰ ਆਪਣਾ ਵਤਨ ਕਹਿੰਦੇ? ਇੱਥੇ ਹੋ ਕੀ ਰਿਹਾ ਹੈ? ਕਦੇ ਔਰੰਗਜ਼ੇਬ ਦੀ ਕਬਰ ਦੇ ਨਾਂ ਤੇ, ਕਦੇ ਕਿਸੇ ਦੇ ਨਾਂ ਤੇ। ਹੁਣ ਪੰਜਾਬ 'ਚ ਤੁਸੀਂ ਦੇਖ ਲਓ, ਪੋਸਟਰ ਵਾਰ ਕਿ ਜੀ ਇਹ ਭਿੰਡਰਾਂਵਾਲੇ ਦੀ ਫੋਟੋ ਕਿਉਂ ਲਾਈ ਹੈ ਜੀ ਇਹਨਾਂ ਨੇ, ਇਹ ਕਿਉਂ ਜੀ, ਇਹ ਖਾਲਿਸਤਾਨੀ ਨੇ ਜੀ, ਤੇ ਇੱਧਰੋਂ ਖਾਲਿਸਤਾਨੀ ਬੱਸਾਂ ਤੇ ਲਿਖਤਾ। ਇਹ ਚੱਲ ਕੀ ਰਿਹਾ? ਇਹ ਜੋ ਕੁਝ ਚੱਲ ਰਿਹਾ ਹੈ, ਉਹਦੀ ਤਾਂ ਚਲੋ ਗੱਲ ਕਰੀਏ, ਲੇਕਿਨ ਜੋ ਕੁਝ ਸਾਡਾ ਮੀਡੀਆ ਕਰ ਰਿਹਾ ਹੈ, ਇੱਕ ਚੈਨਲ ਹੈ, ਬੜੇ ਅਮੀਰ ਬੰਦੇ ਦਾ ਚੈਨਲ ਹੈ, ਮੈਂ ਉਹਦਾ ਦੇਖ ਰਿਹਾ ਸੀ, ਉਹ ਦੋ ਬੰਦੇ ਬਿਠਾਏ ਹੋਏ, ਇੱਕ ਦਾ ਨਾਂ ਬਰੇਸ਼ ਸ਼ਾਂਡਲੀਆ, ਦੂਜਾ ਅਮਨ ਸੂਦ, ਜਿਨ੍ਹਾਂ ਨੇ ਅੱਗ ਲਾਈ ਹੈ, ਉਹਨਾਂ ਨੂੰ ਤੁਸੀਂ ਹਾਈਲਾਈਟ ਕਰਦੇ ਹੋ। ਉਹਨਾਂ ਨੂੰ ਜਦੋਂ ਭਿੰਡਰਾਂਵਾਲੇ ਦੇ ਖਿਲਾਫ ਬੋਲਦੇ ਨੇ, ਫਿਰ ਦਮਦਮੀ ਟਕਸਾਲ ਦਾ ਬੰਦਾ ਉਹਦੇ ਖਿਲਾਫ ਬੋਲਦਾ ਹੈ, ਫਿਰ ਅਕਾਲੀ ਦਲ ਅੰਮ੍ਰਿਤਸਰ ਦਾ। ਇਹ ਕੀ ਕਰਾਉਣਾ ਕੀ ਚਾਹੁੰਦੇ ਆ? ਮਤਲਬ ਮੀਡੀਆ ਕਰਨਾ ਕੀ ਚਾਹੁੰਦਾ ਹੈ? ਕਿ ਅੱਗ ਲਾਉਣਾ ਚਾਹੁੰਦਾ ਹੈ? ਅੱਜ ਤੋਂ 1981-80 ਦੇ ਵਿੱਚ ਨਿਰੰਕਾਰੀ ਕਾਂਡ ਤੋਂ ਬਾਅਦ ਮੈਂ ਇੱਕ ਆਰਟੀਕਲ ਲਿਖਿਆ ਸੀ, ਹਾਲੇ ਵੀ ਪਿਆ। ਉਦੋਂ ਮੇਰਾ ਜਿਹੜਾ ਅਖਬਾਰ ਸੀ ਮੰਚ ਮੈਗਜ਼ੀਨ ਕੱਢਦਾ ਹੁੰਦਾ ਸੀ ਮੈਂ, ਨਵੀਂ ਨਵੀਂ ਪੱਤਰਕਾਰੀ, ਨਾਲੇ ਮੈਂ MSc ਕਰਦਾ ਸੀ PAU ਦੇ ਵਿੱਚ ਪੱਤਰਕਾਰੀ ਦੀ, ਤੇ ਨਾਲੇ ਮੈਂ ਅਖਬਾਰ ਕੱਢਦਾ ਸੀ, ਮੈਗਜ਼ੀਨ ਕੱਢਦਾ ਸੀ ਮੰਚ। ਉਹਦੇ 'ਚ ਇੱਕ ਆਰਟੀਕਲ ਲਿਖਿਆ ਸੀ, ਜੇ ਲੱਗ ਗਈ ਅੱਗ ਪੰਜਾਬ ਤਾਈਂ-ਤੇਰੇ ਪਿਉ ਦੇ ਪਿਉ ਤੋਂ ਬੁਝਣੀ ਨਹੀਂ। ਹੁਣ ਵੀ ਮੈਂ ਕਹਿਣਾ, ਇਹ ਜਿਹੜੇ ਲੋਕ ਲੱਗੇ ਹੋਏ ਨੇ ਨਾ, ਇਹ ਇਹਨਾਂ ਨੂੰ ਚਾਹੀਦਾ ਨਹੀਂ, ਨਹੀਂ ਤਾਂ ਫਿਰ ਬਹੁਤ ਔਖਾ ਬੁਝਣਾ। ਅੱਗੇ ਹਾਲੇ ਤੱਕ ਚਿੰਗਾਰੀ ਸੁਲਗਦੀ ਆ ਜਿਹੜੀ ਉਦੋਂ ਅੱਗ ਲੱਗੀ ਸੀ, ਉਹ ਖਤਮ ਨਹੀਂ ਹੋਈ। ਇਹਦੀ ਅੱਜ ਆਪਾਂ ਪੂਰੀ ਗੱਲਬਾਤ ਕਰਨੀ ਹੈ। ਤੇ ਗੱਲਬਾਤ ਜਿਹੜੀ ਹੈ ਕਰਨ ਤੋਂ ਪਹਿਲਾਂ ਮੈਂ ਆਪਣੀ ਗੱਲ ਕਰਦਾ ਹੁੰਦਾ, ਇੱਕ ਅਪੀਲ ਕਰਦਾ ਹੁੰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਹ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਹੜੇ ਨਵੇਂ ਜੁੜ ਰਹੇ ਨੇ, ਜਾਂ ਜਿਨ੍ਹਾਂ ਨੂੰ ਤੁਸੀਂ ਰਿਕਮੈਂਡ ਕਰਦੇ ਹੋ ਉਹ ਆ ਰਹੇ ਨੇ, ਉਹ ਸਭ ਨੂੰ ਅਪੀਲ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਤੋ ਜਿਹੜੀ ਗੱਲ ਮੈਂ ਕਰ ਰਿਹਾ ਸੀ ਵੀ ਅੱਗ ਨਾ ਲਾਓ ਪੰਜਾਬ ਨੂੰ, ਸੱਚੀ ਗੱਲ ਹੈ, ਇਹ ਅੱਗ ਲਾਉਣ ਵਾਲੀ ਕੰਮ ਹੈ। ਅੱਗ ਤਾਂ ਵੈਸੇ ਉਦੋਂ ਹੀ ਲੱਗ ਗਈ ਸੀ ਜਦੋਂ ਅਮਿਤ ਸ਼ਾਹ ਸਾਡੇ ਗ੍ਰਹਿ ਮੰਤਰੀ ਨੇ ਜਿਸ ਤਰੀਕੇ ਨਾਲ ਇਹ ਕਹਿ ਕੇ ਦੱਸਣ ਦੀ ਤਾਂ ਕੋਸ਼ਿਸ਼ ਕੀਤੀ, ਤੁਸੀਂ ਦੱਸੋ ਨਕਸਲਵਾਦ, ਅੱਤਵਾਦ, ਪਤਾ ਨਹੀਂ ਕੀ ਕੀ ਤੁਸੀਂ ਕਹਿੰਦੇ ਹੋ, ਖਤਮ ਕਰ ਦਿਓ ਜੇ ਤੁਸੀਂ ਲੱਗੇ ਹੋ। ਜਿਵੇਂ ਪੰਜਾਬ 'ਚ ਨਸ਼ੇ ਖਤਮ ਕਰਨ ਲੱਗੇ ਨੇ, ਤੁਸੀਂ ਅੱਤਵਾਦ ਖਤਮ ਕਰ ਦਿਓ। ਐਂ ਚੱਲ ਰਿਹਾ ਉਦੋਂ ਦਾ। ਲੇਕਿਨ ਜਿਹੜੀ ਗੱਲ ਕਹੀ ਕਿ ਇੱਕ ਪੰਜਾਬ 'ਚ ਨਾਂ ਨਹੀਂ ਲਿਆ, ਪਰ ਨਾਂ ਵੀ ਲੈ, ਸਭ ਕੁਝ ਦੱਸਤਾ ਕਿ ਇੱਕ ਬੰਦਾ ਜਿਹੜਾ ਭਿੰਡਰਾਂ ਵਾਲਾ ਬਣਨ ਨੂੰ ਫਿਰਦਾ ਸੀ, ਤੇ ਹਾਲਾਂਕਿ ਸਾਡੀ ਸਰਕਾਰ ਨਹੀਂ ਸੀ, ਪਰ ਫਿਰ ਵੀ ਅਸੀਂ ਉਹਨੂੰ ਅਸਾਮ ਪਹੁੰਚਾ ਤਾ ਤੇ ਹੁਣ ਉਹ ਬੈਠਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਿਹਾ ਹੈ। ਮਤਲਬ ਕੀ ਕਹਿਣਾ ਕੀ ਚਾਹੁੰਦੇ ਤੁਸੀਂ?
ਸੁਨੇਹਾ ਕੀ ਹੈ ਤੁਹਾਡਾ? ਮੈਸੇਜ ਕੀ ਹੈ? ਤੁਸੀਂ ਕਿਸ ਤਰੀਕੇ ਨਾਲ ਇਲੈਕਸ਼ਨ ਜਿੱਤਣ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ? ਲੇਕਿਨ ਤੁਹਾਨੂੰ ਇਹ ਨਹੀਂ ਲੱਗਦਾ ਕਿ ਇਹਦੇ ਨਾਲ ਜਿਹੜੀ ਪੋਲਰਾਈਜੇਸ਼ਨ ਹੋਊਗੀ, ਜਿਹੜਾ ਵਖਰੇਵਾਂ ਪਊਗਾ? ਹਾਲਾਂਕਿ ਭਾਈਚਾਰਿਆਂ 'ਚ ਪੰਜਾਬ 'ਚ ਤਾਂ ਪ੍ਰੋਫੈਸਰ ਪੂਰਨ ਸਿੰਘ ਹੀ ਠੀਕ ਲੱਗਦਾ ਹਾਲੇ ਹਾਲ ਦੀ ਘੜੀ ਤਾਂ। ਬੜੀ ਕੋਸ਼ਿਸ਼ ਕੀਤੀ ਹੈ ਲੋਕਾਂ ਨੇ ਕਿ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਹਦਾ ਗੁਰੂ ਦੇ ਨਾਮ ਤੇ, ਲੇਕਿਨ ਗੁਰੂ ਦੇ ਨਾਮ ਤੇ ਬਾਰ-ਬਾਰ ਇਹ ਲਾਂਬੂ ਲਾਉਣ ਦੀ ਕੋਸ਼ਿਸ਼ ਕੀ ਹੈ? ਕਦੇ ਸੋਚਿਆ ਕਿ ਅਮਨ ਸੂਦ ਕੌਣ ਹੈ, ਜਿਹਨੂੰ ਕੱਲ੍ਹ ਬੁਲਾ ਕੇ ਜਿਹੜੇ ਸਾਡੇ ਮੀਡੀਆ ਚੈਨਲ, ਮੈਂ ਉਹ ਵੀ ਅੱਗੇ ਦੱਸਦਾ ਵੀ ਚੈਨਲ ਕਰਦੇ ਕੀ ਨੇ, ਉਹਨੂੰ ਬੁਲਾ ਕੇ ਜਿਸ ਤਰੀਕੇ ਨਾਲ ਜਿਹੜੀ ਗੱਲ ਕੀਤੀ ਹੈ, ਉਹ ਅਮਨ ਸੂਦ RSS ਦਾ ਬੰਦਾ ਹੈ। ਤੇ ਹੁਣ RSS ਦੇ ਬੰਦੇ ਨੇ ਜਿਸ ਤਰੀਕੇ ਨਾਲ ਹੋਲਾ ਮਹੱਲਾ ਤੋਂ ਜਿਹੜੇ ਗਏ, ਹੋਲਾ ਮਹੱਲਾ ਦੇ ਵਿੱਚ ਖੁਸ਼ੀ ਦਾ ਪੁਰਬ ਹੈ ਉਹ ਸਿੱਖਾਂ ਦਾ, ਉਹਨਾਂ ਨੇ ਝੰਡੇ ਲਾ ਲਏ, ਉਹਨਾਂ ਨੇ ਨਿਸ਼ਾਨ ਸਾਹਿਬ ਟੰਗ ਲਏ, ਉਹਨਾਂ ਨੇ ਭਿੰਡਰਾਂਵਾਲੇ ਦੀ ਫੋਟੋ ਲਾ ਲਈ, ਲੇਕਿਨ ਐਡਾ ਇਸ਼ੂ ਕਿਉਂ ਬਣਾਇਆ ਗਿਆ ਹੈ? ਕੀ ਕਾਰਨ ਸੀ? ਕਿਵੇਂ ਉਹਨਾਂ ਨਾਲ ਉੱਥੇ ਬਿਹੇਵ ਕੀਤਾ ਗਿਆ? ਹਿਮਾਚਲ ਕੋਈ ਬਾਹਰੋਂ ਨਹੀਂ ਆਇਆ, ਇਹ ਉਹੀ ਪਹਾੜੀ ਰਾਜੇ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਨੂੰ ਆ ਕੇ, ਜਿਹੜੇ ਗੁਰੂ ਗੋਬਿੰਦ ਸਿੰਘ ਦੇ ਖਿਲਾਫ ਜਿਨ੍ਹਾਂ ਨੇ ਪਹਿਲਾਂ ਤਾਂ ਮਤਲਬ ਤੁਸੀਂ ਉਹਨਾਂ ਦੀ ਕਿਰਦਾਰ ਦੇਖ ਲਓ, ਜੇ ਹਿਸਟਰੀ 'ਚ ਦੇਖਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਦਾ ਗੁਰੂਆਂ ਨਾਲ ਜਿਹੜਾ ਹੈ ਸੰਬੰਧ ਰਿਹਾ, ਕਿਵੇਂ ਉਹਨਾਂ ਨੇ ਔਰੰਗਜ਼ੇਬ ਦਾ ਸਾਥ ਦਿੱਤਾ। ਤੋ ਇਹ ਸਾਰਾ ਕੁਛ ਮੈਂ ਨਹੀਂ ਹਿਸਟਰੀ ਖੋਲ੍ਹਣੀ ਚਾਹੁੰਦਾ, ਮੈਂ ਤਾਂ ਚਾਹੁੰਦਾ ਕਿ ਸਾਰਾ ਕੁਛ ਸ਼ਾਂਤ ਰਹੇ, ਕਿਉਂਕਿ ਇੱਥੇ ਤਾਂ ਸ਼ਾਂਤੀ ਦਾ ਹੀ ਹੈ, ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੇ ਲੋਕ ਹਾਂ ਅਸੀਂ। ਲੇਕਿਨ ਇਹ ਜਿਹੜੀ ਅੱਗ ਲਾਉਣ ਵਾਲਾ ਕੰਮ ਸ਼ੁਰੂ ਹੋਇਆ ਹੈ, ਇਹਦੀ ਨਿੰਦਾ ਤਾਂ ਕਰਨੀ ਬਣਦੀ ਹੈ। ਔਰ ਦੂਜੇ ਪਾਸੇ ਉਹ ਸ਼ਿਮਲੇ 'ਚ ਬੈਠਾ ਇੱਕ ਵਰੇਸ਼ ਸਾਂਡਲੀਆ, ਉਹ ਤਾਂ ਉਹ ਜ਼ਿਆਦਾ ਹੀ ਅੱਗ ਲਾਉਂਦਾ, ਉਹ ਤਾਂ ਕੱਢੀ ਫਿਰਦਾ, ਉਹਦਾ FIR ਜਦੋਂ ਇਹ ਕਿਹਾ ਗਿਆ, ਉਹ ਬਾਰ-ਬਾਰ ਕੱਲ੍ਹ ਮੈਂ ਤੁਹਾਨੂੰ ਪਹਿਲਾਂ ਤਾਂ ਇਹ ਵੀ ਗੱਲ ਹੀ ਕਰ ਲਵਾਂ, ਬਹੁਤ ਜ਼ਰੂਰੀ ਹੈ ਇਹ ਗੱਲ ਕਰਨੀ ਕਿ ਜਿਹੜੇ ਅਸੀਂ ਲੋਕ ਆ, ਜਿਹੜੇ ਮੀਡੀਆ ਦੇ ਲੋਕ ਨੇ, ਜਿਹੜੇ ਮੀਡੀਆ ਚੈਨਲ 'ਚ ਕੰਮ ਕਰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ। ਇਹ ਵਾਰਕਿੰਗ ਜਰਨਲਿਜ਼ਮ ਹੈ। ਮੈਂ ਇੱਕ ਗੱਲ ਕੀਤੀ ਸੀ ਜਦੋਂ ਕੋਵਿਡ ਦੇ ਵਿੱਚ ਇੱਕ ਐਂਕਰ ਉਹ ਬਹੁਤ ਮੁੱਕੇ ਮਾਰ ਮਾਰ ਕੇ ਮਸਜਿਦ ਦੇ ਵਿੱਚ ਜੀ ਇਹ ਕਰਤਾ ਜੀ, ਜਿਵੇਂ ਕੋਵਿਡ ਉਹਨੇ ਫੈਲਾਇਆ ਹੁੰਦਾ ਹੈ। ਉਹ ਇੱਕ ਅੱਧਾ ਮੌਲਵੀ ਬੁਲਾ ਲੈਣਾ ਤੇ ਜਿਉਂ ਲੱਗਣਾ ਉੱਚੀ ਉੱਚੀ ਬੋਲਣ। ਉਦੋਂ ਮੈਂ ਇੱਕ ਜਰਨਲਿਜ਼ਮ ਨਵੇਂ ਦੀ ਗੱਲ ਕੀਤੀ ਸੀ। ਪਹਿਲਾਂ ਮੈਂ ਕਿਹਾ ਕਈ ਕਿਸਮ ਦੇ ਜਰਨਲਿਜ਼ਮ ਚੱਲਦੇ ਨੇ, ਜਿਨ੍ਹਾਂ 'ਚ ਯੈਸ ਮੈਨ ਜਰਨਲਿਜ਼ਮ, ਹਾਂ 'ਚ ਹਾਂ ਮਿਲਾਈ ਚਲੋ, ਐਂਗਲ ਜਰਨਲਿਜ਼ਮ ਜੋ ਅੱਜ ਕੱਲ੍ਹ ਸਾਡਾ ਟੀਰਾ ਮੀਡੀਆ ਕਰਦਾ ਹੈ ਜਾਂ ਝੋਲੀ ਚੁੱਕ ਮੀਡੀਆ ਕਰਦਾ ਹੈ, ਜਿਹਨੂੰ ਰਵੀਸ਼ ਕੁਮਾਰ ਗੋਦੀ ਮੀਡੀਆ ਕਹਿੰਦਾ ਹੈ, ਉਹੋ ਜਿਹਾ ਕੰਮ ਵੀ ਹੈ। ਇੱਕ ਨਵੀਂ ਕਿਸਮ ਦਾ ਜਰਨਲਿਜ਼ਮ, ਉਹਨੂੰ ਵਾਰਕਿੰਗ ਜਰਨਲਿਜ਼ਮ, ਭੌਂਕੂ ਜਰਨਲਿਜ਼ਮ, ਜਿਹਦਾ ਕੋਈ ਮਤਲਬ ਨਹੀਂ, ਭੌਂਕੀ ਜਾਂਦੇ ਨੇ ਉਸ ਤਰ੍ਹਾਂ ਦਾ। ਹੁਣ ਮੈਂ ਕੱਲ੍ਹ ਦੇਖਿਆ ਵੀ ਤੁਸੀਂ ਦੋਨਾਂ ਨੂੰ ਬੁਲਾ ਲਿਆ। ਉਹ ਸਾਂਡਲੀਆ ਜਿਹੜਾ ਜਿਸ ਤਰੀਕੇ ਨਾਲ ਬੋਲ ਰਿਹਾ ਸੀ, ਜਰਨੈਲ ਸਿੰਘ ਭਿੰਡਰਾਂਵਾਲਾ ਅੱਤਵਾਦੀ ਫਲਾਨਾ, ਉਹ ਕਹਿੰਦਾ ਸਾਡਾ ਜਿਹੜਾ ਦਮਦਮੀ ਟਕਸਾਲ ਵਾਲਾ ਬੰਦਾ ਕਹਿੰਦਾ ਜੀ, ਉਹ ਤਾਂ ਸਾਡੇ ਹੀਰੋ ਨੇ, ਤੇ ਉਹ ਕਹਿੰਦਾ ਤੁਹਾਡਾ ਹੀਰੋ ਤਾਂ ਅੱਤਵਾਦੀ, ਉਹ ਕਹਿੰਦਾ ਦਿਖਾਓ ਕਿੱਥੇ। ਉਹਨੇ ਪੜ੍ਹ ਕੇ ਸੁਣਾ ਜੀ, ਜਦੋਂ ਉਹਨੂੰ ਗੋਲੀ ਮਾਰੀ ਗਈ, ਉਦੋਂ ਬਾਅਦ ਜੀ ਇਹ ਆਹ ਦੇਖੋ ਉੱਥੇ ਅੱਤਵਾਦੀ ਲਿਖਿਆ। ਉਹ ਭਾਈ ਇਹ ਕੌਣ, ਕੀ, ਕਿਹੜਾ ਅੱਤਵਾਦੀ ਤੇ ਕਿਹੜਾ ਸ਼ਹੀਦ, ਇਹ ਕਿਹਨੇ ਨਿਰਣਾ ਕਰਨਾ? ਅੱਜ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਹੈ ਤੇ ਤੁਸੀਂ ਆਹ ਫਾਈਲਾਂ ਦੇਖ ਲਓ, ਅੰਗਰੇਜ਼ਾਂ ਦੀਆਂ ਫਾਈਲਾਂ 'ਚ ਉਹ ਟੈਰਰਿਸਟ ਹੈ, ਤੁਹਾਡੇ ਲਈ ਉਹ ਹੀਰੋ ਹੈ। ਕੋਈ ਕਿਸੇ ਲਈ ਹੀਰੋ ਹੁੰਦਾ, ਕੋਈ ਕਿਸੇ ਦੇ ਲਈ ਟੈਰਰਿਸਟ ਹੁੰਦਾ, ਇਹ ਤਾਂ ਕੋਈ ਗੱਲ ਹੀ ਨਹੀਂ। ਕਿਉਂਕਿ ਅੱਧ ਪੜ੍ਹ ਜਿਹੇ ਬੰਦੇ, ਕਈ ਤਾਂ ਸਿਕਿਉਰਿਟੀ ਲੈਣ ਲਈ ਕਈ ਏਜੰਸੀਆਂ ਜਿਨ੍ਹਾਂ ਨੂੰ ਹਾਇਰ ਕਰ ਲੈਂਦੀਆਂ ਨੇ, ਉਹ ਅੱਗ ਲਾਉਣ ਦਾ ਕੰਮ ਕਰੀ ਜਾਂਦੀਆਂ ਨੇ। ਉਹਨਾਂ ਦੇ ਆਪਦੀ ਤਾਂ ਕੋਈ ਸੋਚ ਹੁੰਦੀ ਨਹੀਂ, ਜਿਵੇਂ ਉਹਨਾਂ ਨੂੰ ਫੀਡ ਕੀਤਾ ਜਾਂਦਾ ਉਵੇਂ ਅੱਗੇ ਕਰ ਲੈਂਦੇ ਨੇ। ਸੋ ਇਸ ਤਰ੍ਹਾਂ ਦੇ ਬੰਦਿਆਂ ਨੂੰ ਮੀਡੀਆ ਨੂੰ ਕੀ ਲੋੜ ਹੈ? ਮੀਡੀਆ ਸਿਰਫ ਆਪਦੀ TRP ਵਧਾਉਣਾ ਚਾਹੁੰਦਾ ਹੈ। ਯਾਨੀ ਲੋਕਾਂ ਦੇ ਘਰਾਂ 'ਚ ਅੱਗਾਂ ਲਾ ਕੇ, ਸਮਾਜ 'ਚ ਅੱਗ ਲਾ ਕੇ ਤੁਸੀਂ ਖੱਟਣਾ ਕੀ ਚਾਹੁੰਦੇ ਹੋ? ਤੁਸੀਂ ਸ਼ਾਂਤੀ ਭੰਗ ਕਰਕੇ ਕੀ ਕਹਿਣਾ ਕੀ ਚਾਹੁੰਦੇ ਹੋ? ਇਹਦੇ 'ਚ ਤੁਹਾਡਾ ਵੀ ਰੋਲ ਹੈ। ਮੈਂ ਮੀਡੀਆ ਨੂੰ ਕਹੂੰਗਾ, ਨਹੀਂ, ਬਿਲਕੁਲ ਨਹੀਂ। ਜੇ ਕੋਈ ਗੱਲ ਕਰਨੀ ਹੈ, ਸ਼ਾਂਤੀ ਦੀ ਗੱਲ ਕਰੋ। ਮੇਰੇ ਯਾਦ ਹੈ ਇੱਕ ਕੋਟ ਮੈਂ ਆਪਦੇ ਜਿਹੜੇ ਮੋਟੀਵੇਸ਼ਨ ਲੈਕਚਰ 'ਚ ਦੱਸਦਾ ਹੁੰਦਾ ਕਿ ਪੋਜ਼ੀਟਿਵ ਰਹੋ। ਮਦਰ ਟਰੇਸਾ ਕੋਲ ਚਲੇ ਗਏ ਲੋਕ, ਕਹਿੰਦੇ ਜੀ ਅਸੀਂ ਐਂਟੀ ਜਿਹੜੀ ਵਾਇਲੈਂਸ ਹੈ ਉਹਦੇ ਖਿਲਾਫ ਇੱਕ ਮੂਵਮੈਂਟ ਚਲਾਈ ਹੈ, ਰੈਲੀ ਕਰਨੀ ਹੈ, ਤੁਸੀਂ ਸਾਡਾ ਸਾਥ ਦਿਓ। ਉਹ ਕਹਿੰਦੀ ਨਹੀਂ, ਜਿਹੜੀ ਤੁਸੀਂ ਹਿੰਸਾ ਦੇ ਖਿਲਾਫ ਰੈਲੀ ਕਰ ਰਹੇ ਹੋ ਉਹਦੇ 'ਚ ਤਾਂ ਨਹੀਂ ਮੈਂ ਜਾਂਦੀ। ਹਾਂ, ਜੇ ਤੁਸੀਂ ਸ਼ਾਂਤੀ ਦੀ ਰੈਲੀ ਕਰੋਗੇ ਮੈਂ ਜਾਊਂ। ਗੱਲ ਤਾਂ ਸ਼ਾਂਤੀ ਦੀ, ਗੱਲ ਤਾਂ ਉਹੀ ਹੈ, ਲੇਕਿਨ ਪੋਜ਼ੀਟਿਵ ਹੋ ਜਾਓ ਤੁਸੀਂ। ਤੁਸੀਂ ਲੋਕਾਂ ਦੇ ਵਿੱਚ ਉਹ ਸੁਨੇਹੇ ਦਿਓ ਜਿਹੜੇ ਲੋਕ ਭਾਈਚਾਰੇ ਨੂੰ ਵਧਾਉਣ। ਇਹਨਾਂ ਗੱਲਾਂ ਨੂੰ ਨਿੰਦੋ ਤੁਸੀਂ, ਜਿਹੜਾ ਵੀ ਕਰਦਾ। ਉੱਧਰ ਤੁਸੀਂ ਕਰਦੇ ਪੋਸਟਰ ਵਾਰ ਚੱਲ ਗਈ ਜੀ, ਉੱਧਰੋਂ ਬੱਸਾਂ ਨੂੰ ਤੋੜ ਦਿਓ ਜੀ। ਜੇ ਉਹ ਕਰਦੇ ਨੇ ਟਾਈਮ 'ਤੇ, ਕਿਉਂਕਿ ਉੱਧਰ ਹੁਣ ਕਾਂਗਰਸ ਦੀ ਸਰਕਾਰ ਹੈ ਤੇ ਕਾਂਗਰਸ ਸਰਕਾਰ ਨੂੰ ਉਹਨਾਂ ਨੇ ਵਕਤ ਪਾਉਣਾ ਸੀ ਵੀ ਇਹ ਕੀ ਹੋ ਗਿਆ, ਵਿਧਾਨ ਸਭਾ 'ਚ ਇਹੋ ਜਿਹਾ ਕੁਝ ਚੱਲ ਰਿਹਾ ਸੀ। ਤੇ ਠਾਕਰ ਸਾਹਿਬ ਨੇ ਜਿਵੇਂ ਮਸਲਾ ਉਠਾਇਆ ਵਿਰੋਧੀ ਧਿਰ ਦੇ ਨੇਤਾ ਨੇ, ਤੇ ਉਹਦਾ ਤੁਹਾਡੇ ਸਾਹਮਣੇ ਹੈ। ਇਹ ਨਹੀਂ ਕਿ ਸੁੱਖੂ ਨੂੰ ਚਾਹੀਦਾ ਤਾਂ ਇਹ ਸੀ ਨਾਲ ਦੀ ਨਾਲ ਉੱਥੇ ਐਕਸ਼ਨ ਕਰਦਾ, ਅਮਨ ਸੂਦ ਵਰਗੇ ਬੰਦਿਆਂ ਨੂੰ ਫੜਦਾ ਜਾਂ ਰੋਕਦਾ। ਨਹੀਂ ਰੋਕਿਆ ਤੇ ਉਹਦਾ ਰਿਟੈਲੀਏਸ਼ਨ ਦੇਖੀ, ਖਰੜ ਦੇ ਵਿੱਚ ਬੱਸ ਤੇ ਪੱਥਰ ਮਾਰੇ ਗਏ। ਆਹ ਹੁਣ ਜਿਹੜੇ ਕੱਲ੍ਹ ਅੰਮ੍ਰਿਤਸਰ, ਹੁਸ਼ਿਆਰਪੁਰ ਜਿਹੜਾ ਬੱਸਾਂ ਤੇ ਖਾਲਿਸਤਾਨ ਲਿਖਿਆ, ਉਹ ਤਾਂ ਚੱਲ ਹੀ ਰਿਹਾ। ਲੇਕਿਨ ਤੁਸੀਂ ਜਿਹੜਾ ਬੰਦਾ ਮੋਟਰਸਾਈਕਲ ਤੇ ਇੱਕ ਮੱਥਾ ਟੇਕਣ ਗਿਆ, ਉਹਨੂੰ ਸਭ ਨੂੰ ਖਾਲਿਸਤਾਨੀ ਕਹਿ ਦੋਗੇ? ਬੜੀ ਅਜੀਬ ਜਿਹੀ ਗੱਲ ਹੈ। ਤੇ ਉਹਦੇ 'ਚ ਕਿਸੇ ਨੇ ਸੱਚ ਬੋਲਣ ਦੀ ਕੋਸ਼ਿਸ਼ ਨਹੀਂ ਕੀਤੀ ਮੀਡੀਆ 'ਚੋਂ, ਕਿਸੇ ਨੇ ਇਹ ਕਹਿਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਆਪਾਂ ਇਹਨੂੰ ਰੋਕੀਏ, ਇਹ ਸਿਆਸੀ ਬੰਦੇ ਨੇ ਤਾਂ ਫਾਹਾ ਜਿਹੜਾ ਇਹਦੇ 'ਚ, ਉਹ ਤਾਂ ਸਿਆਸਤ ਤਾਂ ਕੁਰਸੀ ਤੱਕ ਪਹੁੰਚਣ ਲਈ ਲੋਕਾਂ ਦੀਆਂ ਲਾਸ਼ਾਂ ਤੇ ਚੜ੍ਹ ਕੇ ਪਹੁੰਚਦੀ ਹੈ ਬਹੁਤ ਵਾਰ। ਤੇ ਤੁਸੀਂ ਮਤਲਬ ਉਹਨਾਂ ਨੂੰ, ਉਹ ਤਾਂ ਉੱਥੇ ਵੀ ਜਸਟੀਫਾਈ ਜਾਂਦਾ। ਤੁਸੀਂ ਆਹ ਗੋਧਰਾ ਕਾਂਡ ਵੇਲੇ ਜਸਟੀਫਿਕੇਸ਼ਨ ਨਹੀਂ ਦੇਖੀ, ਕਹਿੰਦੇ ਗਲਤ ਨੈਰੇਟਿਵ ਸਿਰਜਿਆ ਮੋਦੀ ਸਾਹਿਬ ਕਹਿੰਦੇ। ਆ ਜਦੋਂ ਇੱਕ ਉਹਨਾਂ ਦੇ ਪੋਡਕਾਸਟ ਆਇਆ 3 ਘੰਟੇ ਦਾ, ਉਹ ਤਾਂ ਇਸ ਤਰ੍ਹਾਂ ਹੀ ਚੱਲਦਾ, ਉਹਨਾਂ ਨੇ ਤਾਂ ਆਪਣੇ ਐਂਗਲ ਤੋਂ ਦੇਖਣਾ।
ਲੇਕਿਨ ਲੋਕਾਂ ਪ੍ਰਤੀ ਸਾਡੀ ਵੀ ਕੋਈ ਜ਼ਿੰਮੇਵਾਰੀ ਹੈ, ਮੀਡੀਆ ਵਾਲੇ ਲੋਕਾਂ ਦੀ। ਤੇ ਅਸੀਂ ਅੱਗ ਲਾਉਣ ਲਈ ਬੈਠੇ ਹਾਂ ਇੱਥੇ, ਅੱਗ ਤੇ ਤੇਲ ਪਾਉਣ ਲਈ ਬੈਠੇ ਹਾਂ? ਕਿਉਂ ਇਹੋ ਜਿਹੇ ਬੰਦਿਆਂ ਨੂੰ ਬੁਲਾ ਕੇ ਹਾਈਲਾਈਟ ਕੀਤਾ ਜਾਂਦਾ ਹੈ? ਮੈਂ ਇਸ ਗੱਲ ਨੂੰ ਕੰਡੈਮ ਕਰਦਾ, ਜਿਹੜੇ ਵੀ ਚੈਨਲ ਇਹ ਕਰਦੇ ਨੇ। ਤੁਸੀਂ ਜੇ ਗੱਲ ਕਰਨੀ ਹੈ ਪੋਲੀਟੀਕਲ ਪਾਰਟੀ ਨੂੰ, ਉਹਨਾਂ ਨੂੰ ਕਹੋ, ਉਹਨਾਂ ਨੂੰ ਸੁਨੇਹਾ ਦਿਓ ਕਿ ਤੁਹਾਡਾ ਕੀ ਰੋਲ ਹੈ। ਕੋਈ ਕਿਸੇ ਨੇ ਕਿਹਾ ਵੀ ਆਓ ਸਦਭਾਵਨਾ ਕਮੇਟੀ ਬਣਾਈਏ? ਹਿਮਾਚਲ ਵਾਲੇ ਹਿਮਾਚਲ ਵਾਲਿਆਂ ਨੂੰ ਕਹਿਣ, ਪੰਜਾਬ ਵਾਲੇ ਪੰਜਾਬ ਵਾਲਿਆਂ ਨੂੰ ਕਹਿਣ। ਤੇ ਪਰ ਸਾਡੇ ਕੋਲ ਤਾਂ, ਸਾਡਾ ਤਾਂ ਤਰਜੀਹ ਨਹੀਂ ਹੈ। ਸਾਡੀ ਤਰਜੀਹ ਇਹ ਥੋੜ੍ਹੀ ਹੈ ਕਿ ਇੱਕ ਜਿਹੜਾ ਹੈ ਕਰਨਲ ਨੂੰ ਪੁਲਿਸ ਵਾਲਿਆਂ ਨੇ ਕੁੱਟਿਆ ਤੇ ਹੁਣ ਆਰਮੀ ਵਾਲੇ ਇਕੱਠੇ ਪੱਕਾ ਮੋਰਚਾ ਲਾਈ ਬੈਠੇ ਨੇ, ਮਾਨ ਸਾਹਿਬ ਚੁੱਪ ਨੇ, ਕਿਉਂਕਿ ਉਹਨਾਂ ਨੇ ਤਾਂ ਉਹ ਚੁੱਪ, ਉਹਨਾਂ ਦੀ ਤਰਜੀਹ ਇਹ ਥੋੜ੍ਹੀ ਹੈ। ਉਹਨਾਂ ਦੀ ਤਰਜੀਹ ਤਾਂ ਹੁਣ ਲੁਧਿਆਣਾ ਜਿੱਤਣਾ, ਹੁਣ ਤਾਂ ਕੇਜਰੀਵਾਲ ਨੂੰ ਰਾਜ ਸਭਾ ਪਹੁੰਚਾਉਣਾ। ਆਹ ਹੁਣ ਮਨੀਸ਼ ਸਿਸੋਦੀਆ ਆ ਗਏ, ਹੁਣ ਉਹ ਕਰ ਗਏ, ਉਹਨਾਂ ਦੀਆਂ ਗੱਲਾਂ। ਮਤਲਬ ਮਸਲੇ ਤਾਂ ਜਿਹੜੇ ਪੰਜਾਬ ਦੇ ਨੇ, ਉੱਥੇ ਤੁਸੀਂ ਚੁੱਪ ਰਹੋ। ਜਿਹੜੇ ਦੇਸ਼ ਦੇ ਮਸਲੇ ਨੇ ਤੇ ਉਹਨਾਂ ਤੋਂ ਇਗਨੋਰ ਕਰ ਦਿਓ। ਔਰੰਗਜ਼ੇਬ ਦੀ ਕਬਰ ਨੂੰ ਪੱਟ ਲਓ, ਔਰੰਗਜ਼ੇਬ ਦੀ ਕਬਰ ਦੇ ਨਾਲ ਫਿਰ ਨਾਗਪੁਰ 'ਚ ਫਿਰ ਪਥਰਾਓ ਕਰਾਓ। ਫਾਇਦਾ ਤਾਂ ਤਾਂ ਹੀ ਹੈ ਜੇ ਆਹਮੋ ਸਾਹਮਣੇ ਰਹਿਣਗੇ। ਜੇ ਇਹਨਾਂ 'ਚ ਏਕਾ ਹੋ ਗਿਆ, ਫਿਰ ਸਾਨੂੰ ਕਿਹਨੇ ਪੁੱਛਣਾ? ਇਹ ਤਾਂ ਲੀਡਰ ਇਹੀ ਸੋਚਦੇ ਨੇ ਨਾ। ਤੋ ਹੁਣ 27 ਤੱਕ ਲਾ ਦਿਓ ਅੱਗ। ਭਾਈ, ਮੈਂ ਫੇਰ ਇੱਕ ਵਾਰ ਕਹਿਣਾ ਕਿ ਇਹ ਜਿਹੜਾ ਕੁਛ ਆ ਪੋਸਟਰ ਇੱਕ ਦੂਜੇ ਦੀਆਂ ਬੱਸਾਂ ਤੇ ਲਿਖਣਾ, ਇਹਦੇ ਨਾਲ ਨਹੀਂ। ਤੁਸੀਂ ਲੋਕਾਂ ਨੂੰ ਸਮਝੋ, ਲੋਕਾਂ ਦੇ ਮਨਾਂ 'ਚ ਇਹ ਨਾ ਪੈਦਾ ਕਰੋ। ਮਤਲਬ ਜਦੋਂ ਉਹ ਕਹਿੰਦੇ ਨੇ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨ ਲਾਤਾ, ਤਾਂ ਉਹਦੇ 'ਚ ਤੁਹਾਨੂੰ ਨਹੀਂ ਪਤਾ ਕਿ ਇਸ ਤਰੀਕੇ ਦੇ ਨਾਲ ਆਮ ਸਿੱਖ ਦੇ ਮਨ ਤੇ ਵੀ ਕੀ ਬੀਤਦੀ ਹੈ। ਬਿਲਕੁਲ ਜਿਸ ਤਰੀਕੇ ਨਾਲ ਇਹ ਕੱਲ੍ਹ ਸਾਂਡਲੀਆ ਬੋਲ ਰਿਹਾ ਸੀ, ਇਹਨਾਂ ਨੂੰ ਅਸੀਂ ਖਤਮ ਕਰ ਦਾਂਗੇ, ਤੇ ਫੇਰ ਉੱਥੇ ਫਿਰ ਜਿਹੜੀ ਅੱਗ ਲੱਗਦੀ ਹੈ ਨਾ, ਉਹਦਾ ਸੇਕ ਤਾਂ ਪਹੁੰਚਦਾ ਹੈ। ਇਹ ਨਾ ਸਮਝਿਓ ਆਹ ਹੁਣ ਜੋ ਕੁਛ ਹੋਇਆ ਹੈ, ਜਿਵੇਂ ਮੀਡੀਆ ਨੇ ਬਰੈਂਪਟਨ ਦੇ ਮੰਦਿਰ ਦੇ ਵਿੱਚ ਕਿਹਾ ਜੀ ਅਟੈਕ ਹੋ ਗਿਆ, ਕੋਈ ਅਟੈਕ ਨਹੀਂ ਸੀ, ਲੇਕਿਨ ਜਿਸ ਤਰੀਕੇ ਨਾਲ ਮੀਡੀਆ ਦੇ ਵਿੱਚ ਇਹ ਸਾਰੀ ਗੱਲਬਾਤ ਆਈ ਤੇ ਉਦੋਂ ਬਾਅਦ ਦੇਖਿਆ, ਵੈਸੇ ਤਾਂ ਹੁਣ ਟਿਕਟ ਵੀ ਨਹੀਂ ਮਿਲੀ। ਉਹ ਆਰੀਆ ਜਿਹੜਾ ਉਦੋਂ ਉੱਥੇ ਐਮਪੀ ਜਿਹਨੇ ਮੂਵਮੈਂਟ ਲੀਡ ਕੀਤੀ ਸੀ, ਤੇ ਉਹ ਕੈਨੇਡਾ ਦੇ ਵਿੱਚ, ਲੇਕਿਨ ਹੁਣ ਉੱਥੇ ਗੁਜਰਾਤੀ ਪੰਜਾਬੀ ਆਹਮੋ ਸਾਹਮਣੇ ਨੇ। ਇਹ ਜਿਹੜੇ ਇੱਕ ਥਾਂ ਤੇ ਕਈ ਵਾਰੀ ਇੱਕ ਕੰਪਨੀ 'ਚ ਕੰਮ ਕਰਦੇ ਸੀ, ਉਹਨਾਂ ਨੂੰ ਦੇਖਿਆ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ, WhatsApp ਗਰੁੱਪਾਂ 'ਚ ਇੱਕ ਦੂਜੇ ਦੇ ਨਾਂ ਕੱਟ ਤੇ। ਇਹ ਕੀ ਚੱਲ ਰਿਹਾ? ਇਹੀ ਤਾਂ ਵੰਡ ਹੈ, ਹੋਰ ਕੀ ਵੰਡ ਹੁੰਦੀ ਹੈ? ਤੇ ਇੱਥੇ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਮੈਂ ਸਮਝਦਾ ਆਹ ਜਿਹੜਾ ਮਾਨ ਕਹਿੰਦਾ ਹੁੰਦਾ ਨਾ ਜੀ, ਸਾਰਾ ਕੁਛ ਇੱਥੇ ਹੋ ਸਕਦਾ, ਲੇਕਿਨ ਨਫ਼ਰਤ ਦੇ ਬੀਜ ਨਹੀਂ ਬੀਜੇ ਜਾ ਸਕਦੇ। ਆਹ ਹੁਣ ਬੀਜਣ ਦੀ ਕੋਸ਼ਿਸ਼ ਤਾਂ ਹੈ, ਰੋਕ ਲਓ ਇਸ ਤੋਂ ਪਹਿਲਾਂ ਕਿ ਇਹ ਬੀਜ ਫੁੱਟਣ। ਭਗਵੰਤ ਮਾਨ ਜੀ, ਇਹਨਾਂ ਨੂੰ ਰੋਕ ਲਓ ਤੁਸੀਂ। ਤੁਸੀਂ ਵੀ ਐਕਸ਼ਨ ਕਰੋ, ਤੁਸੀਂ ਵੀ ਕਹੋ, ਉਹਨੂੰ ਵੀ ਕਹੋ, ਸੁੱਖੂ ਨੂੰ ਕਹੋ, ਦੱਸੋ ਕੀ ਐਕਸ਼ਨ ਕੀਤਾ। ਔਰ ਮੈਂ ਮੀਡੀਆ ਨੂੰ ਵੀ ਕਹਿਣਾ, ਆਹ ਜਿਹੜੇ ਅਮਨ ਸੂਦ ਵਰਗੇ ਬੰਦਿਆਂ ਨੂੰ ਬੁਲਾ ਕੇ ਜਾਂ ਸਾਂਡਲੀਏ ਵਰਗੇ ਬੰਦਿਆਂ ਨੂੰ ਬੁਲਾ ਕੇ ਤੁਸੀਂ ਸਿੱਖਾਂ ਨੂੰ ਗਾਲਾਂ ਕਢਾਉਂਦੇ ਹੋ, ਜਿਹੜੇ ਵਿਚਾਰ ਆਪੇ ਹੀ ਸਮਝਣਗੇ ਚੈਨਲ ਵਾਲੇ, ਉਹਨਾਂ ਨੂੰ ਚਾਹੀਦਾ ਐਸਾ ਕੁਛ ਨਾ ਕਰਨ। ਮੀਡੀਆ ਦੀ ਵੀ ਇੱਕ ਆਪਣੀ ਸਾਰਥਕ ਜਿਹੜੀ ਹੈ ਭੂਮਿਕਾ ਹੈ, ਸਾਰਥਕ ਜਰਨਲਿਜ਼ਮ ਕਰੋ, ਜਿਹੜਾ ਪੋਜ਼ਿਟਿਵ ਜਰਨਲਿਜ਼ਮ ਕਰੋ, ਨਾ ਕਿ ਤੁਸੀਂ ਨੈਗੇਟਿਵ, ਯੈਲੋ ਐਂਗਲ ਜਰਨਲਿਜ਼ਮ ਵੱਲ ਨੂੰ ਵਧੋ, ਨਾ ਹੀ ਬਾਰਕਿੰਗ ਜਰਨਲਿਜ਼ਮ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।